ਦੇ ਵਿੱਚ। ਹਾਂ ਵੀ ਅੜੀ, ਕੀ ਹੋ ਰਿਹਾ ਹੈ? ਕੀ? ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ। ਹੱਥ 'ਚ ਕੀ? ਹੱਥ 'ਚ ਦਿਖਾ। ਸੂਈ ਆ, ਉਹ ਵੀ ਦਿਖਾ। ਇੰਜੈਕਸ਼ਨ ਕਿੱਥੇ ਤੇਰਾ? ਇੰਜੈਕਸ਼ਨ ਕਿੱਥੇ ਆ? ਇੰਜੈਕਸ਼ਨ ਦਿਖਾ ਕਿੱਥੇ ਤੇਰਾ? ਆ ਦੇਖੋ ਜੀ, ਸ਼ਰੇਆਮ ਚਿੱਟੇ ਦੇ ਟੀਕੇ ਲੱਗ ਰਹੇ ਨੇ ਭਵਾਨੀਗੜ੍ਹ ਅਨਾਜ ਮੰਡੀ 'ਚ। ਦਿਖਾ ਕਿੱਥੇ ਸਿੱਟ ਕੇ ਆਏ ਉੱਥੇ। ਚੱਲ ਤੂੰ ਉੱਥੇ ਚੱਲ, ਚੱਲ ਉੱਥੇ, ਤੂੰ ਉੱਥੇ ਚੱਲ ਯਾਰ। ਦਿਖਾ ਕਿੱਥੇ ਸਿੱਟ ਕੇ ਆਇਆ ਸੂਈ। ਸੂਈ ਤੇਰੇ ਹੱਥ ਵਿੱਚ ਦੀ, ਮੈਨੂੰ ਬੰਦਿਆਂ ਦੀ ਆ ਦਿਖਾ। ਇੱਕ ਮਿੰਟ, ਕਿੱਥੋਂ ਲੈ ਕੇ ਆਇਆ ਚਿੱਟਾ? ਕਿੱਥੋਂ ਲੈ ਕੇ ਆਇਆ? ਚਲੋ ਦੱਸ ਦੇ, ਚਿੱਟਾ ਕਿੱਥੋਂ ਲੈ ਕੇ ਆਇਆ? ਬਸ ਇੰਨਾ ਦੱਸ ਦੇ। ਕੰਮ ਤੋਂ ਆਇਆ, ਚਿੱਟਾ ਕਿੱਥੋਂ ਲੈ ਕੇ ਆਇਆ, ਮੈਨੂੰ ਇਹ ਦੱਸ ਦੇ। ਮੈਂ ਤੇਰੇ ਮਗਰ ਬੱਸ ਸਟੈਂਡ ਤੋਂ ਲੱਗਿਆ ਹੋਇਆ। ਮੈਨੂੰ ਪੰਜਾਬੀ 'ਚ ਦੱਸ, ਚਿੱਟਾ ਲੈ ਕੇ ਕਿੱਥੋਂ ਆਇਆ ਬਸ। ਨਹੀਂ ਦੱਸਣਾ ਨਾ, ਮੈਂ ਥਾਣੇ ਫੋਨ ਕਰ ਰਿਹਾ, ਮੈਂ ਥਾਣੇ ਫੋਨ ਕਰ ਰਿਹਾ। ਤੈਨੂੰ ਕਹਿ ਰਿਹਾ ਚਿੱਟਾ ਨਹੀਂ, ਇੰਨੀ ਗੱਲ ਦੱਸ ਦੇ ਬਸ, ਚਿੱਟਾ ਲੈ ਕੇ ਕਿੱਥੋਂ ਆਇਆ, ਬਸ ਇੰਨੀ ਗੱਲ ਦੱਸ ਦੇ। ਦਿਖਾਈ ਕਿੱਥੇ ਲਾਇਆ, ਬਾਂਹ ਤੇ, ਬਾਂਹ ਦਿਖਾ। ਠੀਕ ਹੈ, ਕੀ? ਦਿਖਾ ਤੇਰੀ ਬਾਂਹ ਦਿਖਾ, ਦਿਖਾ ਬਾਂਹ। ਆ ਕੀ ਆ? ਆ ਕੀ ਆ? ਆ ਕੀ ਆ? ਇੱਕ ਮਿੰਟ, ਇੱਧਰਲੀ ਵੀ ਦਿਖਾ, ਇੱਧਰਲੀ ਬਾਂਹ। ਨਿਸ਼ਾਨ ਤਾਂ ਤੇਰੀ ਬਾਂਹ ਤੇ ਆ, ਆ ਦੇਖੀ, ਆ ਦੇਖ ਸਕਦੇ ਹੋਗੇ ਧਿਆਨ ਨਾਲ, ਠੀਕ ਹੈ, ਵੀ ਇੰਜੈਕਸ਼ਨ। ਜੇਬਾਂ ਦਿਖਾ ਦੇ। ਮੈਂ ਕਹਿ ਰਿਹਾ, ਮੈਂ ਤੈਨੂੰ ਪੰਜਾਬੀ ਚ ਕਹਿ ਰਿਹਾ ਨਾ, ਠੀਕ ਹੈ। ਹਾਂ, ਦੂਜੀ ਜੇਬ ਖਾਲੀ ਕਰ, ਤੂੰ ਜੇਬ ਦਿਖਾ, ਦਿਖਾ। ਲਾ ਲਿਆ ਨੇ, ਮੈਂ ਇਹਦੇ ਮਗਰ ਲੱਗਿਆ ਬੱਸ ਸਟੈਂਡ ਤੋਂ, ਉੱਥੋਂ ਇਹਨੇ ਪਾਣੀ ਭਰਿਆਗਾ। ਤੂੰ, ਮੈਂ ਤੇਰੇ ਸਾਰਾ ਕੁਝ ਜਾਣਦਾ। ਆ ਸੂਈ, ਆ ਸੂਈ ਕਾਹਦੇ ਵਾਸਤੇ ਆ? ਆ ਸੂਈ ਪਾਣੀ ਪੈਗ ਲਾਉਣ ਵਾਸਤੇ ਆ ਹੱਥ 'ਚ ਤੇਰੇ? ਨਹੀਂ, ਆ ਸੂਈ ਕਾਹਦੇ ਵਾਸਤੇ ਆ? ਆ ਇੱਕ ਮਿੰਟ, ਆ ਹੱਥ 'ਚ, ਆ ਦਿਖਾ, ਹੱਥ ਖੋਲ ਪਹਿਲਾਂ, ਹੱਥ ਖੋਲ ਆ। ਇੱਕ ਮਿੰਟ, ਆ ਹੱਥ ਦਿਖਾ ਕੀ ਆ, ਹੱਥ ਖੋਲ ਇੱਕ ਮਿੰਟ। ਸੂਈ ਆ ਨਾ, ਇਹਨੇ ਹੁਣ ਮੈਨੂੰ ਦੇਖ ਕੇ ਨੀਡਲ ਸਿੱਟੀ ਹੈਗੀ ਇਹਨੇ ਸਰੰਜ, ਠੀਕ ਹੈ, ਲਾ ਇਹਨੇ ਫਟਾਫਟ ਅੰਦਰ ਆ ਕੇ ਲਾਇਆਗਾ। ਮੈਂ ਮੋਟਰਸਾਈਕਲ ਖੜਾਉਣ ਲੱਗਿਆ ਹੋ ਗਿਆ, 1 ਮਿੰਟ ਲਈ ਲੇਟ ਹੋ ਗਿਆ। ਮੈਨੂੰ ਇਹ ਦੱਸ, ਚਿੱਟਾ ਲੈ ਕੇ ਕਿੱਥੋਂ ਆਏ ਹੋ? ਆਹ ਦੇਖ ਸਕਦੇ ਹੋ ਜੀ, ਯੁੱਧ ਨਸ਼ਿਆਂ ਵਿਰੁੱਧ ਭਵਾਨੀਗੜ੍ਹ ਦੇ ਵਿੱਚ, ਠੀਕ ਹੈ, ਭਗਵੰਤ ਮਾਨ ਜੀ, ਦੇਖ ਸਕਦੇ ਹੋ ਸ਼ਰੇਆਮ ਚਿੱਟੇ ਦੇ ਇੰਜੈਕਸ਼ਨ ਲਾਏ ਆ ਨੌਜਵਾਨ ਮੁੰਡੇ ਵੱਲੋਂ। ਤੇਰਾ ਪਿੰਡ ਕਿਹੜਾ ਗਾ? ਹੈਂ? ਪਿੰਡ ਕਿਹੜਾ ਹੈ? ਛੰਨਾ ਪਿੰਡ। ਕੀ ਨਾਮ ਕੀ ਹੈ ਤੇਰਾ? ਹੈਂ? ਹਰਦੀਪ। ਕਿੱਥੋਂ, ਮੈਨੂੰ ਇੰਨਾ ਦੱਸ ਦੇ, ਚਿੱਟਾ ਲੈ ਕੇ ਕਿੱਥੋਂ ਆਈ ਦੀ? ਬਸ ਇੰਨਾ। ਉਰੋਂ ਲੈ ਦੀ? ਕਿੱਥੋਂ ਲੈ ਦੀ ਆ? ਹੈਂ? ਅਸੀਂ ਪਹਿਲ ਵਾਰ ਕੇ ਆਇਆ। ਨਾਭੇ ਤੋਂ ਲੈ ਕੇ ਆਈ ਦੀ ਆ? ਹੈਂ? ਕਿੰਨੇ ਦਾ ਲੈ ਕੇ ਆਈ ਦੀ ਆ? 200 ਰੁਪਏ ਦਾ। ਇਹ 200 ਰੁਪਏ ਦਾ ਚਿੱਟਾ ਕਿੰਨੇ ਵਾਰ ਲੱਗਦਾਗਾ? ਇੱਕ ਵਾਰ 'ਚ ਹੀ ਲੱਗਦਾਗਾ? ਹੈਂ? ਕੀ? ਮਸੀਂ ਲੱਗਦਾ ਇੱਕ ਵਾਰ, ਹੈਂ? ਇੱਕ ਮਿੰਟ।
ਤਿੰਨ ਜਗ੍ਹਾ ਤੋਂ ਫਰੈਕਚਰ।
ਪਾਕਿਸਤਾਨ ਤੋਂ।
ਤਿੰਨ ਜਗ੍ਹਾ ਤੋਂ ਫ੍ਰੈਕਚਰ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਰਣਧੀਰ ਸਿੰਘ ਫੱਗੂਵਾਲਾ, ਪ੍ਰਧਾਨ ਸੰਯੁਕਤ ਪ੍ਰੈਸ ਕਲੱਬ ਭਵਾਨੀਗੜ੍ਹ।
ਰਣਧੀਰ ਜੀ, ਅੱਜ ਇੱਕ ਰਿਪੋਰਟਰ ਦੇ ਉੱਤੇ ਹਮਲਾ ਹੋਇਆ ਹੈ ਅਣਪਛਾਤਿਆਂ ਵੱਲੋਂ, ਮੂੰਹ ਲਪੇਟੇ ਹੋਏ ਸੀ। ਕੀ ਕਹਿਣਾ ਚਾਹੁੰਦੇ ਹੋ, ਕਿਉਂ ਹੋਇਆ ਹਮਲਾ?
ਅਸਲ ਦੇ ਵਿੱਚ ਜਿਹੜੇ ਸਾਡੇ ਹਰਵਿੰਦਰ ਸਿੰਘ ਹੈਪੀ ਸ਼ਰਮਾ ਨੇ 2 ਦਿਨ ਪਹਿਲਾਂ, ਸਾਡੇ ਪੱਤਰਕਾਰ ਨੇ, ਸੰਯੁਕਤ ਪ੍ਰੈਸ ਕਲੱਬ ਦੇ ਮੈਂਬਰ ਨੇ, ਉਹਨਾਂ ਨੇ 2 ਦਿਨ ਪਹਿਲਾਂ ਇੱਕ ਨਸ਼ਾ ਤਸਕਰ, ਨਸ਼ਿਆਂ ਵਾਲਿਆਂ ਦੇ ਖਿਲਾਫ ਇੱਕ ਵੀਡੀਓ ਵਾਇਰਲ ਕੀਤੀ ਸੀ। ਵੀਡੀਓ ਵਾਇਰਲ ਕਰਨ ਤੋਂ ਬਾਅਦ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਤਾਂ ਨਹੀਂ ਕੀਤੀ, ਪਰ ਨਸ਼ਾ ਤਸਕਰਾਂ ਨੇ ਆ ਕੇ ਅੱਜ ਪੌਣੇ ਕੁ 11 ਵਜੇ ਸਾਡੇ ਪੱਤਰਕਾਰ ਤੇ ਹਮਲਾ ਕੀਤਾ, ਉਹਦੀ ਬਾਂਹ ਤੋੜਤੀ, ਉਹਦੇ ਸਿਰ 'ਚ ਸੱਟਾਂ ਮਾਰੀਆਂ। ਪੁਲਿਸ ਨੂੰ ਇਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਦਰਵਾਈਜ਼ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਅੱਜ ਸ਼ਾਮ ਤੱਕ, ਤਾਂ ਅਸੀਂ ਕੱਲ੍ਹ ਤੋਂ ਵੱਡਾ ਸੰਘਰਸ਼ ਉਲੀਕਾਂਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਰਿੰਪੀ ਸ਼ਰਮਾ, ਜਨਰਲ ਸਕੱਤਰ, ਬ੍ਰਾਹਮਣ ਸਭਾ ਭਵਾਨੀਗੜ੍ਹ।
ਰਿੰਪੀ ਜੀ, ਕਿਵੇਂ ਦੇਖਦੇ ਹੋ ਕਿ ਸਮਾਜ ਦਾ ਚੌਥਾ ਥੰਮ੍ਹ ਮੰਨੇ ਜਾਂਦੇ ਨੇ ਰਿਪੋਰਟਰ, ਅੱਜ ਰਿਪੋਰਟਰ ਤੇ ਹੀ ਹਮਲਾ ਹੋਇਆ, ਕਿਵੇਂ ਦੇਖਦੇ ਹੋ ਤੁਸੀਂ?
ਇਹ ਇੱਕ ਸੱਚ ਦੀ ਆਵਾਜ਼ ਚੁੱਕਣ ਦਾ ਇੱਕ ਇਹਨਾਂ ਨੂੰ ਖਮਿਆਜਾ ਭੁਗਤਣਾ ਪਿਆ, ਜੋ ਕਿ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਨਸ਼ਾ ਤਸਕਰ ਜਿਹੜੇ ਉਰੇ ਬੈਠੇ ਨੇ, ਉਹਨਾਂ ਦੀ ਆਵਾਜ਼ ਬੰਦ ਕਰਨ ਲਈ ਉਹਨਾਂ ਤੇ ਹਮਲਾ ਕੀਤਾ ਗਿਆ। ਹੈਪੀ ਜੀ ਨੇ ਇੱਕ ਆਵਾਜ਼ ਚੁੱਕੀ ਸੀ, ਮੌਕੇ ਤੇ ਇੰਜੈਕਸ਼ਨ ਲਗਾ ਰਿਹਾ ਸੀ, ਉਹਦੀ ਵੀਡੀਓ ਵਾਇਰਲ ਹੋਈ ਹੈ ਤੇ ਉਹਦੀ ਸਜ਼ਾ ਅੱਜ ਇਹਨਾਂ ਨੂੰ, ਹੈਪੀ ਜੀ ਨੂੰ ਮਿਲ ਗਈ। ਅਗਰ ਪੱਤਰਕਾਰ ਵੀਰ ਤੇ ਇਹ ਹਮਲਾ ਹੋ ਸਕਦਾ ਤਾਂ ਆਮ ਲੋਕਾਂ ਦਾ ਕੀ ਬਣੂਗਾ? ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਨਸ਼ਿਆਂ ਵਿਰੁੱਧ ਜੋ ਤੁਹਾਡਾ ਚੱਲ ਰਿਹਾ ਸਿਸਟਮ, ਉਹ ਕਿੱਥੇ ਗਿਆ? ਖੋਖਲਾ ਸਾਬਤ ਹੋ ਰਿਹਾ ਉਹ। ਕਿਰਪਾ ਕਰਕੇ ਇੱਧਰ ਧਿਆਨ ਦਿੱਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਮੇਜਰ ਸਿੰਘ ਮੱਟਰਾ, ਸੰਯੁਕਤ ਪ੍ਰੈਸ ਕਲੱਬ ਦੇ ਅਸੀਂ ਸੀਨੀਅਰ ਮੈਂਬਰ ਹਾਂ।
ਮੱਟਰ ਸਾਹਿਬ, ਇੱਕ 2 ਦਿਨ ਪਹਿਲਾਂ ਵੀਡੀਓ ਵਾਇਰਲ ਹੁੰਦੀ ਹੈ, ਪਰ ਪੁਲਿਸ ਵੱਲੋਂ ਤਾਂ ਕਾਰਵਾਈ ਹੋਈ ਨਹੀਂ, ਪਰ ਨਸ਼ੇੜੀਆਂ ਨੇ ਆਪਣੀ ਕਾਰਵਾਈ ਪੱਤਰਕਾਰ ਤੇ ਜ਼ਰੂਰ ਕਰਤੀ ਹੈ। ਕੀ ਸਮਝਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਸਾਡੇ ਜਿਹੜੇ ਪੱਤਰਕਾਰ ਭਾਈਚਾਰੇ ਦੇ ਵਿੱਚ ਸਾਡੇ ਮੈਂਬਰ ਨੇ, ਹੈਪੀ ਸ਼ਰਮਾ ਨੌਜਵਾਨ ਨੇ, ਇਹਨਾਂ ਨੇ ਪਰਸੋਂ ਇੱਕ ਨਸ਼ੇੜੀ ਦੀ ਵੀਡੀਓ ਵਾਇਰਲ ਕਰੀ ਸੀ ਤੇ ਨਾਲ ਇੱਕ ਅਪੀਲ ਵੀ ਕਰੀ ਸੀ, ਕਿਉਂਕਿ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ ਤੇ ਉਹਨਾਂ ਨੂੰ, ਨਸ਼ੇੜੀਆਂ ਨੂੰ ਨੰਗਾ ਕਰਨ ਵਾਸਤੇ ਇਹਨੇ ਆਪਦੇ ਵੱਲੋਂ ਇਹ ਕੀਤਾ ਸੀ। ਪਰ ਉਹਦਾ ਖਮਿਆਜਾ ਇਹ ਹੋਇਆ ਵੀ ਅੱਜ ਪੱਤਰਕਾਰ ਤੇ ਸ਼ਰੇਆਮ 8-10 ਜਣੀ ਬੰਦਿਆਂ ਨੇ ਆ ਕੇ ਹਮਲਾ, ਉਹਦੀ ਦੁਕਾਨ ਤੇ ਹਮਲਾ ਕੀਤਾ ਤੇ ਉਹਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਗਏ। ਜਿਹੜੇ ਹਮਲਾਵਰ ਸੀ, ਉਹਨਾਂ ਚੋਂ ਇੱਕ ਬੰਦੇ ਨੇ ਇਹ ਵੀ ਕਿਹਾ ਵੀ ਤੈਨੂੰ ਅਸੀਂ ਚਿੱਟੇ ਬਾਰੇ ਖਿਲਾਫ ਬੋਲਣ ਦਾ ਤੈਨੂੰ ਸਬਕ ਸਿਖਾ ਕੇ ਗਿਆ।
ਇਹ ਬਹੁਤ ਗੰਭੀਰ ਮਾਮਲਾ ਹੈ ਤੇ ਅਸੀਂ ਸਮੂਹ ਪੱਤਰਕਾਰ ਭਾਈਚਾਰਾ ਭਵਾਨੀਗੜ੍ਹ ਦਾ ਤੇ ਇਹ ਪੁਲਿਸ ਦੇ ਨੋਟਿਸ 'ਚ ਲਿਆਤਾ ਤੇ ਪੁਲਿਸ ਨੂੰ ਅਸੀਂ ਮਤਲਬ ਇਹ ਉਹ ਚੈਲੰਜ ਵੀ ਚੈਲੰਜ ਨਹੀਂ, ਮਤਲਬ ਅਸੀਂ ਅਲਟੀਮੇਟਮ ਦਿੰਦੇ ਹਾਂ ਵੀ ਜੇ ਉਹਨਾਂ ਨੇ ਜਲਦੀ ਨਾ ਕਾਰਵਾਈ ਕੀਤੀ ਤਾਂ ਅਸੀਂ ਅਗਲਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਤਾਂ ਤੁਹਾਡੀ ਸੰਸਥਾ ਕੀ ਐਕਸ਼ਨ ਲੈ ਸਕਦੀ?
ਇਹ ਸਾਡੇ ਮੈਂਬਰ ਨੇ ਜੀ, ਐਗਜ਼ੈਕਟਿਵ ਮੈਂਬਰ ਨੇ ਬ੍ਰਾਹਮਣ ਸਭਾ ਦੇ। ਅਸੀਂ ਇਹਨਾਂ ਦੇ ਨਾਲ ਹਾਂ ਦਿਨ ਰਾਤ। ਜੋ ਵੀ ਸੰਘਰਸ਼ ਤੁਸੀਂ ਵਿੱਢੋਗੇ, ਅਸੀਂ ਤੁਹਾਡਾ ਸਾਥ ਦੇਵਾਂਗੇ। ਹੈਪੀ ਵੀਰ ਲਈ ਭੁੱਖ ਹੜਤਾਲ ਤੇ ਜਾਂ ਕੋਈ ਵੀ ਕਾਰਵਾਈ ਕਰਨੀ ਹੋਵੇ, ਅਸੀਂ ਉਹਨਾਂ ਦੇ ਨਾਲ ਰਹਾਂਗੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚੇਤ ਸਿੰਘ ਭੱਟੀਵਾਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਭਵਾਨੀਗੜ੍ਹ ਬਲਾਕ ਦਾ ਆਗੂ ਹਾਂ ਮੈਂ।
ਗੁਰਚੇਤ, ਕਿਵੇਂ ਦੇਖਦੇ ਹੋ, ਸਰਕਾਰ ਬੜੀਆਂ ਮਤਲਬ ਕਿ ਢੀਂਗਾਂ ਮਾਰ ਰਹੀ ਆ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ 90% ਹੈ ਜਿਹੜਾ ਨਸ਼ੇ ਦੀ ਚੈਨ ਤੋੜਤੀ, ਪਰ ਇੱਕ ਪੱਤਰਕਾਰ ਵੱਲੋਂ ਨਸ਼ੇੜੀ ਦੀ ਵੀਡੀਓ ਵਾਇਰਲ ਕਰਨ ਤੇ ਅੱਜ ਉਹਨੂੰ ਖਮਿਆਜਾ ਭੁਗਤਣਾ ਪਿਆ। ਉਹਦੀ ਤਿੰਨ ਜਗ੍ਹਾ ਤੋਂ ਬਾਂਹ ਫ੍ਰੈਕਚਰ ਕੀਤੀ ਗਈ ਆ, ਸਿਰ ਤੇ ਵੀ ਸੱਟਾਂ ਨੇ, ਉਹਦੀ ਜਾਨ ਵੀ ਜਾ ਸਕਦੀ।
ਬਿਲਕੁਲ, ਇਹ ਦੇਖ ਰਹੇ ਹਾਂ, ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਜਦੋਂ ਦੀ ਇਹ ਸਰਕਾਰ ਬਣੀ ਹੈ ਉਦੋਂ ਤੋਂ ਲੈ ਕੇ, ਕਿਉਂਕਿ ਜਿਹੜਾ ਵੀ ਸਰਕਾਰ ਦੇ ਕੋਈ ਵਿਰੁੱਧ ਬੋਲਦਾ ਜਾਂ ਨਸ਼ੇ ਵਾਲਿਆਂ ਦੇ ਕੋਈ ਵਿਰੁੱਧ ਬੋਲਦਾ, ਉਹਨੂੰ ਇਸ ਤਰ੍ਹਾਂ ਦਾ ਜਿਵੇਂ ਹੈਪੀ ਸ਼ਰਮਾ ਦੇ ਉੱਤੇ, ਪੱਤਰਕਾਰ ਦੇ ਉੱਤੇ ਹਮਲਾ ਕੀਤਾ ਗਿਆ ਇੱਥੋਂ ਦੇ ਗੁੰਡਿਆਂ ਦੇ ਵੱਲੋਂ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ, ਕਿਉਂਕਿ ਇਹਨਾਂ ਗੁੰਡਿਆਂ ਦੇ ਨਾ ਤਾਂ ਨੱਥ ਪਾ ਸਕੀ ਹੈ ਸਰਕਾਰ। ਚਿੱਟਾ ਸ਼ਰੇਆਮ ਵਿਕ ਰਿਹਾ ਹੈ, ਸ਼ਰੇਆਮ ਲੋਕਾਂ ਦੀ ਇਸ ਤਰ੍ਹਾਂ ਡਰਾ ਕੇ ਚਿੱਟਾ ਵੇਚਿਆ ਜਾ ਰਿਹਾ ਹੈ ਵੀ ਜੇ ਕੋਈ ਬੋਲਦਾ ਹੈ, ਨਸ਼ੇ ਦੇ ਵਿਰੁੱਧ ਆਵਾਜ਼ ਉਠਾਉਂਦਾ ਹੈ, ਤਾਂ ਉਹਨਾਂ ਨੂੰ ਕੁੱਟ ਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਤਾਂ ਇੱਥੇ ਤੱਕ, ਕਿਉਂਕਿ ਜਿਹੜੇ ਪੱਤਰਕਾਰ ਭਾਈਚਾਰਾ, ਜੇ ਕੋਈ ਉਹ ਆਵਾਜ਼ ਚੱਕਦਾ, ਉਹ ਕੋਈ ਇਸ ਤਰ੍ਹਾਂ ਦੀ ਸਰਕਾਰ ਦੇ ਖਿਲਾਫ ਗੱਲ ਜਾਂਦੀ ਹੈ, ਜਿਵੇਂ ਮਨਿੰਦਰ ਜੀਤ ਸਿੱਧੂ ਪੱਤਰਕਾਰ, ਉਹਦਾ ਪੂਤਲਾ ਫੂਕਿਆ ਗਿਆ। ਇਹ ਪਹਿਲੀ ਵਾਰੀ ਦੇਖਿਆ ਵੀ ਪੱਤਰਕਾਰਾਂ ਦਾ ਪੂਤਲਾ, ਪਹਿਲੀ ਵਾਰ ਸੁਣਿਆ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਉਹਨਾਂ ਦਾ ਪੂਤਲਾ ਫੂਕਿਆ ਗਿਆ ਹੋਵੇ, ਕਿਉਂਕਿ ਜਿਹੜੇ ਸੱਚ ਦੀ ਆਵਾਜ਼, ਲੋਕਾਂ ਦੀ ਆਵਾਜ਼ ਬਣ ਕੇ ਆਉਂਦੇ ਨੇ, ਲੋਕਾਂ ਦੀ ਆਵਾਜ਼ ਚੱਕਦੇ ਨੇ, ਉਹਨਾਂ ਦੇ ਵੀ ਪੂਤਲੇ ਫੂਕੇ ਜਾਂਦੇ ਨੇ। ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਇਹਨਾਂ ਦੇ ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਸੁਚੇਤ ਹੋਣਾ ਚਾਹੀਦਾ ਹੈ, ਇਹੋ ਜਿਹੇ ਗੁੰਡਿਆਂ ਦੇ ਨੱਥ ਪਾਉਣੀ ਚਾਹੀਦੀ ਹੈ।
ਗੁਰਚੇਤ, ਜੇ ਗੱਲ ਕੀਤੀ ਜਾਵੇ, ਜਿਵੇਂ ਤੁਹਾਡੀ ਜਥੇਬੰਦੀ ਆ, ਜੇਕਰ ਪੁਲਿਸ ਨੇ, ਅਸੀਂ ਮੀਡੀਆ ਵੱਲੋਂ ਚੇਤਾਵਨੀ ਦਿੱਤੀ ਹੈ, ਸ਼ਾਮ ਤੱਕ ਕਾਰਵਾਈ ਨਾ ਹੋਈ ਤਾਂ ਕੱਲ੍ਹ ਤੋਂ ਵੱਡਾ ਸੰਘਰਸ਼ ਐਲਾਨਿਆ ਜਾਊਗਾ, ਤੁਹਾਡੇ ਜਥੇਬੰਦੀ ਸਾਥ ਦੇਗੀ?
ਅਸੀਂ ਬਿਲਕੁਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਵੀ ਉੱਪਰੋਂ ਸਾਨੂੰ ਆਉਂਦੀ ਹੈ, ਅਸੀਂ ਸਹਿਯੋਗ ਕਰਾਂਗੇ। ਪਹਿਲਾਂ ਵੀ ਅਸੀਂ ਪੱਤਰਕਾਰਾਂ ਦਾ ਸਹਿਯੋਗ ਕਰਦੇ ਰਹੇ ਹਾਂ। ਅਸੀਂ ਨਾਲ ਚੱਲਦੇ ਹਾਂ, ਆਵਾਜ਼ ਬੁਲੰਦ ਕਰਾਂਗੇ, ਉੱਠਾਂਗੇ, ਆਵਾਜ਼ ਉਠਾਵਾਂਗੇ ਵੀ ਇਹਨਾਂ ਜਿਹੜੇ ਪੱਤਰਕਾਰ ਨੇ, ਇਹਨਾਂ ਦੀ ਆਵਾਜ਼ ਵੀ ਸੁਣਨੀ ਚਾਹੀਦੀ ਹੈ, ਕਿਉਂਕਿ ਐਂ ਤਾਂ ਫਿਰ ਪੱਤਰਕਾਰ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਨੇ, ਹਰੇਕ ਹੀ ਹਮਲਾ ਕਰ ਸਕਦਾ, ਕੋਈ ਵੀ ਬੰਦਾ ਹੈ ਜਿਹੜਾ ਹਮਲਾ ਕਰ ਸਕਦਾ। ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਹਾਂ। ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਹਦੀ ਜਿਹੜੇ ਗੁੰਡੇ ਆਏ ਨੇ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ।
ਓਕੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਲਾਡੀ, ਪਿੰਡ ਬਖੋਪੀਰ, BKU ਏਕਤਾ ਉਗਰਾਹਾਂ, ਬਲਾਕ ਆਗੂ ਭਵਾਨੀਗੜ੍ਹ।
ਕੁਲਦੀਪ, ਕਿਵੇਂ ਦੇਖਦੇ ਹੋ ਨਸ਼ਾ? ਸਰਕਾਰ ਕਹਿੰਦੀ ਹੈ ਅਸੀਂ ਨਸ਼ਾ ਬਿਲਕੁਲ ਖਤਮ ਕਰਤਾ, ਯੁੱਧ ਨਸ਼ਿਆਂ ਵਿਰੁੱਧ ਕਾਰਵਾਈਆਂ ਹੋ ਰਹੀਆਂ ਨੇ, ਘਰ ਢਾਹੇ ਜਾ ਰਹੇ ਨੇ, ਪੀਲੇ ਪੰਜੇ ਚਲਾਏ ਜਾ ਰਹੇ ਨੇ, ਪਰ ਉਹੀ ਨਸ਼ੇੜੀ 2 ਦਿਨ ਪਹਿਲਾਂ ਪੱਤਰਕਾਰ ਵੀਡੀਓ ਵਾਇਰਲ ਕਰਦਾ, ਪੁਲਿਸ ਨੇ ਤਾਂ ਉਸ ਤੇ ਕੋਈ ਕਾਰਵਾਈ ਕੀਤੀ ਨਹੀਂ, ਪਰ ਜਿਹੜੇ ਨਸ਼ੇੜੀ ਨੇ ਉਹ ਪੱਤਰਕਾਰ ਤੇ ਜ਼ਰੂਰ ਜਾਨਲੇਵਾ ਹਮਲਾ ਕਰਕੇ, ਕਿਵੇਂ ਦੇਖਦੇ ਹੋ?
ਇਹ ਜਿਹੜੀ ਅੱਜ ਦੀ ਆਪਣੀ ਆਮ ਆਦਮੀ ਆਮ ਲੋਕਾਂ ਦੀ ਸਰਕਾਰ ਕਹਿਣ ਵਾਲੀ ਭਗਵੰਤ ਮਾਨ ਦੀ ਸਰਕਾਰ ਆ, ਉਸ ਨੇ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆਗਾ, ਇੱਕ ਉਹ ਦੁਬਾਰਾ ਕੁਰਸੀ ਲੈਣ ਦੇ ਵਾਸਤੇ ਇਹ ਜਿਹੜੇ ਚਾਲਾਂ ਨੇ ਚਲਾਈਆਂ ਜਾ ਰਹੀਆਂ ਨੇ। ਜਿਹੜੀ ਗੌਰਮੈਂਟ ਕਹਿੰਦੇ ਆ ਕੋਈ ਵੀ ਹੋਵੇ, ਜੇ ਉਹ ਗੌਰ ਕਰ ਲੇ ਤਾਂ 1 ਮਿੰਟ ਦੇ ਵਿੱਚ ਨਸ਼ੇ ਛਡਾਏ ਜਾਂਦੇ ਨੇ। ਜੇ ਆਪਾਂ ਗੱਲ ਕਰ ਲਈਏ ਤਾਂ ਭਵਾਨੀਗੜ੍ਹ ਥਾਣਾ ਪੈ ਗਿਆ ਆਪਾਂ ਨੂੰ। ਆ ਹੈਪੀ ਸ਼ਰਮਾ ਜੀ ਤੇ ਆਪਣੇ ਹਮਲਾ ਹੋਇਆ ਤਾਂ ਉਹਨਾਂ ਨੂੰ ਸਾਰਾ ਕੁਝ ਬਲਕਿ ਪਤਾ ਸੀ, ਕਹਿ ਸਕਦੇ ਹਾਂ, ਇੱਕ ਠੋਕ ਕੇ ਕਹਾਂਗੇ ਜਿੰਨੇ ਨਸ਼ੇ ਵਿਕਦੇ ਨੇ ਬਲਾਕ ਦੇ ਵਿੱਚ, ਕਿੱਥੇ ਅੱਡੇ ਨੇ, ਸਾਰਾ ਪਤਾ। ਪਰ ਉਹਨਾਂ ਦੇ ਉੱਤੇ ਦਬਾਅ, ਪੋਲੀਟੀਕਲ ਦਬਾਅ, ਨਹੀਂ ਫੜ ਸਕਦੇ ਉਹ ਉਹਨਾਂ ਨੂੰ, ਸੌਦਾਗਰਾਂ ਨੂੰ। ਜਦੋਂ ਅਡਾਨੀਆਂ ਅੰਬਾਨੀਆਂ ਦੀਆਂ ਬੰਦਰਗਾਹਾਂ ਤੇ ਇੰਨੇ ਇੰਨੇ ਟਨ ਨਸ਼ਾ ਰਹਿੰਦਾ, ਉਹਨਾਂ ਨੂੰ ਨਹੀਂ ਫੜ ਸਕਦੇ, ਫਿਰ ਉਹ ਲਿਆ ਕੇ ਗ੍ਰਾਮਾਂ 'ਚ ਚੱਲਦਾ ਤੇ ਇਹਨਾਂ ਤੋਂ ਹਮਲਾ ਕਰਾ ਕੇ ਇਹ ਕੀ ਸਾਹਮਣੇ ਆਇਆ? ਇਹ ਸਾਹਮਣੇ ਆਉਂਦਾ ਵੀ ਨਸ਼ਾ ਸਾਡਾ ਇਸੇ ਤਰ੍ਹਾਂ ਵਿਕੂ, ਪੀਲਾ ਪੰਜਾ ਜਿਹੜੀਆਂ ਉਹਨਾਂ ਦੀਆਂ ਜੱਦਾ ਬੈਂਸਾਂ ਨੇ ਉਹ ਕੱਢਣੀਆਂ ਨੇ, ਲੋਕਾਂ ਦੇ ਜਿਹੜੇ ਆਲ੍ਹਣੇ ਨੇ ਉਹ ਢੋਣੇ ਨੇ, ਪਰ ਨਸ਼ੇ ਦੇ ਖਿਲਾਫ ਜਿਹੜਾ ਵੀ ਬੋਲੂ, ਜਿਹੜਾ ਵੀ ਉਹਨੂੰ ਰੋਕੂ, ਉਹਨੂੰ ਜੇਲ੍ਹਾਂ 'ਚ ਦੇਣਾ। ਜਾਂ ਨਸ਼ੇ ਖਾਣ ਵਾਲੇ ਨੂੰ, ਵੇਚਣ ਵਾਲੇ ਨੂੰ ਜੇਲ੍ਹ ਨਹੀਂ ਹੋਊ ਕਦੇ, ਉਹ ਤੇ ਕਾਰਵਾਈ ਨਹੀਂ ਹੋਊਗੀ ਕਿਤੇ, ਉਹਦਾ ਘਰ ਨਹੀਂ ਢਹੂਗਾ। ਜਿਹੜਾ ਪੰਗਾ ਲਊਗਾ, ਜਿਹੜਾ ਸਰਕਾਰ ਦੇ ਖਿਲਾਫ ਬੋਲੂਗਾ, ਜਿਵੇਂ ਹੈਪੀ ਸ਼ਰਮਾ ਜੀ ਨੇ ਵੀਡੀਓ ਪਾਤੀ, ਆ ਪਈ ਆ ਬਾਂਹ ਭੰਨੀ, ਆ ਪਿਆ ਤੁਹਾਡੇ ਸਾਹਮਣੇ। ਕੀ ਹੁਣ ਭਵਾਨੀਗੜ੍ਹ ਦੇ ਵਿੱਚ ਪਤਾ ਨਹੀਂ ਵੀ ਉਹ ਗੁੰਡੇ ਕਿੱਥੋਂ ਆਏ ਨੇ, ਥਾਂ ਥਾਂ ਕੈਮਰੇ ਲੱਗੇ ਹੋਏ ਨੇ ਆਪਣੇ। ਉਹ 1 ਘੰਟੇ 'ਚ ਆਹ ਗੱਲ ਚੱਲ ਤੇ ਆਉਣ ਇੱਥੇ, ਰੂਕਾ ਵੀ ਗਿਆ ਹੋਣਾ, ਬਿਆਨ ਲੈਣ ਆਉਣ, ਸ਼ਾਮ ਨੂੰ ਵੀ ਫੜ ਕੇ ਸਲਾਖਾਂ ਦੇ ਅੰਦਰ ਜੇ ਦੇਣਾ ਚਾਹਣ ਦੇ ਸਕਦੇ ਨੇ। ਪਰ ਦੇਖਦੇ ਆ, ਅਸੀਂ ਤਾਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਜਿਹੜਾ ਇਹ ਨਸ਼ਿਆਂ 'ਚ ਲੋਕਾਂ ਦੇ ਪੁੱਤ ਮਾਰੇ ਜਾ ਰਹੇ ਨੇ, ਜਿਹੜਾ ਪੰਜਾਬ ਦੇ ਵਿੱਚ ਮਾਹੌਲ ਆ ਉਹ ਖਰਾਬ ਕੀਤਾ ਜਾ ਰਿਹਾ, ਇਸ ਮਾਹੌਲ ਨੂੰ ਠੀਕ ਕਰਨ ਵਾਸਤੇ, ਨਸ਼ਿਆਂ ਵਾਲਿਆਂ ਦੇ ਨੱਥ ਪਾਉਣ ਵਾਸਤੇ ਤੇ ਪੁਲਿਸ ਦੀ ਕਾਰਵਾਈ ਆ ਜਿਹੜੀ, ਦੇਖਦੇ ਆ ਕੀ ਕਰਦੇ ਆ। ਜਿਹੜਾ ਵੀ ਅੱਗੇ ਫਿਰ ਭਾਈਆਂ ਦਾ ਪੱਤਰਕਾਰਾਂ ਦਾ ਪ੍ਰੋਗਰਾਮ ਹੋਊ, ਉਹਦੇ ਨਾਲ ਵਿੱਚ ਬੈਠਾਂਗੇ, ਉਹਦੇ ਹਮਾਇਤ ਕਰਾਂਗੇ, ਜਿਹੜਾ ਦੋਸ਼ੀਆਂ ਨੂੰ ਆਪਾਂ ਸਜ਼ਾ ਦਿਵਾਵਾਂਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਇਕਬਾਲ ਸਿੰਘ ਫੱਗੂਵਾਲਾ, ਰਜਿਸਟਰ ਪ੍ਰੈਸ ਕਲੱਬ ਦੇ ਸਾਬਕਾ ਪ੍ਰਧਾਨ।
ਇਕਬਾਲ, ਕਿਵੇਂ ਦੇਖਦੇ ਹੋ, ਇੱਕ ਪਾਸੇ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਤੇ ਦੂਜੇ ਪਾਸੇ ਮਤਲਬ ਕਿ ਨਸ਼ਾ ਵੀ ਉਸੇ ਤਰ੍ਹਾਂ ਵਿਕ ਰਿਹਾ ਤੇ ਜਿਹੜਾ ਆਵਾਜ਼ ਉਠਾਉਂਦਾ ਤੇ ਉਹ 'ਤੇ ਹਮਲਾ ਕੀਤਾ ਜਾਂਦਾ।
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਹਦੀ ਜਿੰਦਾ ਜਾਗਦਾ ਸਬੂਤ ਆ, ਉਹਦੀਆਂ ਪੋਲਾਂ ਖੋਲ ਰਹੇ ਨੇ, ਕਿਉਂਕਿ ਇੱਕ ਪੱਤਰਕਾਰ ਸਤੰਭ ਹੁੰਦਾ ਚੌਥਾ, ਜਿਹੜਾ ਕਿ ਹਰ ਬੁਰਾਈ ਨੂੰ ਉਜਾਗਰ ਕਰਦਾ। ਜਦੋਂ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਉਹਨੇ ਕੀਤੀ, ਸਟਿੰਗ ਆਪਰੇਸ਼ਨ ਕੀਤਾ, ਉਹਨੂੰ ਨਸ਼ੇੜੀਆਂ ਨੂੰ ਉਜਾਗਰ ਕੀਤਾ, ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਨ ਦੀ ਬਜਾਏ ਨਸ਼ੇੜੀਆਂ ਦੇ ਉੱਤੇ ਹੀ, ਨਸ਼ੇੜੀਆਂ ਨੇ ਉਲਟਾ ਕਾਰਵਾਈ ਪੱਤਰਕਾਰ ਤੇ ਕਰਤੀ। ਇਹ ਐਡੀ ਜ਼ਬਰਦਸਤ ਹਮਲਾ ਸੀ, 10 ਬੰਦੇ ਇੱਕ ਬੰਦੇ ਨੂੰ ਕੁੱਟ ਰਹੇ ਸੀ, ਬੈਸਬਾਲ, ਕਿਰਪਾਨਾਂ, ਸਿਰ 'ਚ ਵੀ ਟਾਂਕੇ ਲੱਗੇ ਨੇ, ਬਾਂਹ ਵੀ ਤੋੜ ਗਏ। ਇਹ ਜਾਨਲੇਵਾ ਹਮਲਾ ਸੀ। ਅਗਰ ਅਸੀਂ ਚੇਤਾਵਨੀ ਦਿੰਦੇ ਹਾਂ ਪੁਲਿਸ ਨੂੰ, ਅਗਰ ਇਹ ਤੇ ਅੱਜ ਅੱਜ ਦੀ ਦਿਹਾੜੀ ਉਹਨੂੰ ਦਿੰਦੇ ਹਾਂ ਅਲਟੀਮੇਟਮ ਅੱਜ ਦਾ, ਜੇ ਨਹੀਂ ਕੋਈ ਕਾਰਵਾਈ ਕਰੂਗੀ ਤਾਂ ਅਸੀਂ ਪ੍ਰੈਸ ਗਰੁੱਪ ਵੱਲੋਂ, ਭਾਈਚਾਰੇ ਵੱਲੋਂ, ਸਾਡਾ ਸੰਯੁਕਤ ਕਲੱਬ ਵੀ ਬਣਿਆ ਹੋਇਆ ਉਰੇ, ਉਹਦੇ ਪ੍ਰਧਾਨ ਸਾਹਿਬ ਸਾਰੇ ਰਲ ਕੇ ਅਸੀਂ ਇੱਕ ਐਡਾ ਵੱਡਾ ਸੰਘਰਸ਼ ਕਰਾਂਗੇ ਤਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਨੱਕ 'ਚ ਦਮ ਲਿਆ ਦਾਂਗੇ।
ਹਾਂਜੀ।
ਡਾਕਟਰ ਸਾਹਿਬ, ਜਿਹੜਾ ਅੱਜ ਕੇਸ ਆਇਆ ਸਾਡੇ ਇੱਕ ਰਿਪੋਰਟਰ ਹੈਪੀ ਸ਼ਰਮਾ ਦੇ ਸੱਟਾਂ ਕਿੰਨੀਆਂ ਕੁ ਲੱਗੀਆਂ ਨੇ, ਕਿੱਦਾਂ ਦੀ ਉਹਨਾਂ ਦੀ ਕੰਡੀਸ਼ਨ ਹੈ?
ਸਰ, ਉਹਨਾਂ ਦੇ ਮਤਲਬ ਕਾਫੀ ਸੱਟਾਂ ਨੇ, ਹੱਥਾਂ 'ਤੇ ਵੀ ਨੇ, ਮਤਲਬ ਬਾਹਾਂ 'ਤੇ ਸੱਟ ਵੱਜੀ ਹੋਈ ਹੈ, ਸਿਰ 'ਤੇ ਵੀ ਸੱਟ ਹੈ, ਬਲੀਡਿੰਗ ਹੋ ਰਹੀ ਹੈ ਸਿਰ ਤੋਂ, ਅਤੇ ਅਸੀਂ ਉਹਨਾਂ ਨੂੰ ਮੈਨੇਜ ਕਰਕੇ ਫਿਰ ਉਹ ਕਰਤਾ ਸੀਗਾ ਉਹਨਾਂ ਦਾ ਸਾਰਾ ਕੁਛ।
ਜੀ।
ਮਤਲਬ ਸਿਰ 'ਤੇ ਵੀ ਸਟਿਚਿੰਗ ਹੋਈ ਹੈ, ਬਾਂਹ 'ਤੇ ਸਟਿਚਿੰਗ ਤਾਂ ਨਹੀਂ ਹੋਈ, ਪਰ ਬਾਂਹ ਦੀ ਮਤਲਬ ਕਾਫੀ ਜ਼ਿਆਦਾ ਪੇਨ ਹੈ ਉਹਨਾਂ ਨੂੰ ਅਤੇ ਹਿਲਾਉਣ 'ਚ ਵੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਬਾਂਹ ਨੂੰ।
ਬਾਂਹ ਫ੍ਰੈਕਚਰ ਹੋਈ ਹੈ ਜਾਂ ਕੁਛ?
ਸਰ, ਇਹ ਦੇਖੋ ਐਕਸਰੇ 'ਚ ਪਤਾ ਲੱਗੂ ਫਾਈਨਲ ਫਾਈਨਲ।
ਤੁਸੀਂ ਉਹਨਾਂ ਨੂੰ ਰੈਫਰ ਕੀਤਾ ਇੱਥੋਂ ਜਾਂ?
ਸਰ, ਮੈਂ ਪਰਚਾ ਕੱਟਤਾ MLC ਦਾ, ਜੋ ਕਾਰਵਾਈ ਹੁੰਦੀ ਹੈ PI ਅਸੀਂ ਨੇ ਭੇਜਤੀ, MLC ਕੱਟਤੀ, ਸਭ ਕੁਛ ਕਰਤਾ, ਕੰਪਿਊਟਰਾਈਜ਼ਡ MLR ਉਹਨਾਂ ਨੂੰ ਹੈਂਡਓਵਰ ਕਰਤੀ ਅਤੇ ਉਦੋਂ ਬਾਅਦ 'ਚ ਉਹਨਾਂ ਨੂੰ sangrur ਐਕਸਰੇ ਹੋਣਗੇ, ਕਿਉਂਕਿ ਆਰਥੋਪੀਡੀਸ਼ਨ ਉਰੇ ਨਾ ਹੋਣ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਨੂੰ sangrur ਰੈਫਰ ਕੀਤਾ ਹੈ।
ਕਿੰਨਾ ਕੁ ਟਾਈਮ ਹੋ ਗਿਆ ਜਿਹੜੀ ਪੁਲਿਸ ਨੂੰ ਜਿਹੜਾ ਤੁਸੀਂ MLR ਭੇਜੀ ਹੈ?
ਸਰ, ਪੁਲਿਸ ਕਾਫੀ ਦੇਰ ਹੋ ਗਈ ਸਰ ਸਾਡੇ ਕੋਲ।
ਕਿੰਨਾ ਆਈਡੀਆ, ਕਿੰਨਾ ਘੰਟਾ, 2 ਘੰਟੇ?
ਸਰ, ਜਦੋਂ ਆਏ ਸੀ ਮੇਰੇ ਕੋਲੇ 12:30 ਆਏ ਸੀ ਮੇਰੇ ਕੋਲੇ, 12:30 ਉਹਨੇ ਅਸੀਂ ਉਹਨਾਂ ਨੂੰ PI ਭੇਜਤੀ ਸੀ ਸਰ। ਮਤਲਬ ਉਹਦੇ 5-10 ਮਿੰਟਾਂ ਦੇ ਅੰਦਰ ਅੰਦਰ ਅਸੀਂ ਨੇ ਪੁਲਿਸ ਇਨਫੋਰਮੇਸ਼ਨ ਦੇ ਦਿੱਤੀ ਸੀ ਉਹਨਾਂ ਨੂੰ। ਮਤਲਬ ਸਾਡੇ ਵੱਲੋਂ ਕੋਈ ਜ਼ਿਆਦਾ ਦੇਰੀ ਨਹੀਂ ਹੋਈ, 5-10 ਮਿੰਟਾਂ 'ਚ ਹੀ ਅੰਦਰ ਅੰਦਰ।
Okay, thank you
ਠੀਕ ਹੈ ਸਰ।
ਸਰ. ਕਿਵੇਂ ਦੇਖਦੇ ਹੋ, ਇੱਕ ਪੱਤਰਕਾਰ ਵੱਲੋਂ 2 ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਨਸ਼ੇ ਦਾ ਟੀਕਾ ਲਾਉਂਦੇ ਹੋਏ ਦੀ, ਪਰ ਦੂਜੇ ਇੱਕ ਦਿਨ ਛੱਡ ਕੇ ਪੱਤਰਕਾਰ ਤੇ ਹਮਲਾ ਹੋ ਜਾਂਦਾ, ਯਾਨੀ ਕਿ ਅੱਜ ਤਕਰੀਬਨ 11 11:30 ਵਜੇ ਦੇ ਕਰੀਬ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਸਾਡੇ ਕੋਲ ਜਿਹੜਾ ਮਾਮਲਾ ਆਇਆ ਜੀ, ਜਿਹੜੇ ਪੱਤਰਕਾਰ ਨੇ ਹੈਪੀ ਸ਼ਰਮਾ ਦਾ, ਉਹਦੀ ਕੁੱਟਮਾਰ ਦਾ ਮਾਮਲਾ ਆਇਆ ਹੈਗਾ। ਬਲਿਆਰ ਰੋਡ 'ਤੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ, ਉੱਥੇ ਕੁਛ ਜਿਹੜੇ ਅਣਪਛਾਤੇ ਬੰਦਿਆਂ ਨੇ ਇਹਦੀ ਕੁੱਟਮਾਰ ਕੀਤੀ ਹੈਗੀ।
ਅਸੀਂ ਜਾਂਚ ਕਰ ਰਹੇ ਹਾਂਗੇ ਤੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਹੈਪੀ ਸ਼ਰਮਾ ਦੀ ਅਸੀਂ ਸਟੇਟਮੈਂਟ ਲੈ ਕੇ ਜੋ ਰੈਲੇਵੈਂਟ ਸੈਕਸ਼ਨ ਨੇਗੇ, ਉਹ 'ਤੇ ਜਿਹੜੀ ਹੈਗੀ ਹੈ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਸਟੇਟਮੈਂਟ ਲਈ ਗਈ ਹੈ ਜੀ ਉਹਦੀ ਜਾਂ ਹਜੇ ਲੈਣੀ ਹੈ ਜੀ?
ਸਟੇਟਮੈਂਟ ਲੈ ਰਹੇ ਹਾਂ ਜੀ ਉਹਦੀ, ਐਮਐਲਆਰ ਕੱਟ ਰਹੀ ਹੈਗੀ, ਐਮਐਲਆਰ ਤੋਂ ਬਾਅਦ ਉਹਦੀ ਸਟੇਟਮੈਂਟ ਲਵਾਂਗੇ।
ਹਸਪਤਾਲ ਦੇ ਵਿੱਚੋਂ ਜੀ ਤਕਰੀਬਨ 12:30 ਵਜੇ ਦੀ ਇੱਥੋਂ ਰਿਪੋਰਟ ਗਈ ਹੈ ਥਾਣੇ ਦੇ ਵਿੱਚ, 3 ਘੰਟੇ ਤਕਰੀਬਨ ਕਹਿ ਸਕਦੇ ਹਾਂ ਲੇਟ ਜਿਹੜੀ ਪ੍ਰਸ਼ਾਸਨ ਦਾ ਕਾਰਵਾਈ।
ਨਹੀਂ ਜੀ, ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀਗੀ ਤੇ ਜਿਹੜੇ ਇਹਦੀ ਦੁਕਾਨ ਤੇ ਵੀ ਜਾ ਆਂਗੇ, ਜਿਹੜੇ ਸੀਸੀਟੀਵੀ ਕੈਮਰੇ ਨੇਗੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂਗੇ ਤੇ ਜਿਹੜੀ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।